ਹੈਲੋ, ਸਤਿ ਸ਼੍ਰੀ ਅਕਾਲ ਗਾਈਸ, ਤੇ ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇਖਦੇ ਹਾਂ ਕੋਈ ਮੂਵੀ ਵਗੈਰਾ। ਆਹ ਕੀ ਛੱਡਤਾ ਇਹਨਾਂ ਨੇ? ਓ ਹੋ ਹੋ ਹੋ, ਕੀ ਇਹ ਕੁੱਤੀ ਹੈ ਜਾਂ ਬੱਕਰੀ ਹੈ? ਮੈਨੂੰ ਤਾਂ ਬੱਕਰੀ ਚੂਹੇ ਜਿਹੇ ਲੱਗੀ ਜਾਂਦੇ ਆ। ਬੰਦ ਕਰਦੇ ਆ ਗਾਈਸ ਇਹਨੂੰ। ਬਾਹਰ ਦਾ ਵੈਦਰ ਦੇਖੋ ਤੁਸੀਂ, ਕਿੰਨਾ ਸੋਹਣਾ ਆ। ਆਪਾਂ ਅੱਜ ਉੱਠੇ
देख लेना। एंड हाँ गाइस, जिसने अभी वीडियो को अभी तक लाइक एंड चैनल को सब्सक्राइब नहीं किया तो सब्सक्राइब करके बेल
ਅਜੇ ਮੌਸਮ ਜਿਹਾ ਨਹੀਂ ਬਣਿਆ। ਦੇਖੋ ਗਾਈਸ, ਬਹੁਤ ਸੋਹਣਾ ਵੈਦਰ ਆ ਬਾਹਰ ਦਾ। ਚਲੋ ਯਾਰ, ਕੁਛ ਖਾਣੇ ਪੀਣੇ ਆ, ਥੱਲੇ ਥੱਲੇ ਚੱਲਦੇ ਆ। ਇੱਕ ਤਾਂ ਮੇਰੇ ਘਰ ਦੇ ਵਿੱਚ ਸਮਾਨ ਹੀ ਬਾਹਲਾ ਪਿਆ ਗਾ, ਲੱਤਾਂ 'ਚ ਹੀ ਵੱਜਦਾ ਫਿਰਦਾ ਗਾ। ਚਲੋ ਚੱਲਦੇ ਹਾਂ ਆਪਾਂ ਨੀਚੇ, ਭੁੱਖ ਲੱਗੀ ਆ, ਕੁਛ ਖਾਂਦੇ ਹਾਂ। ਉਹ ਆਪਣੀ ਰੂਬੀਕੋਨ ਖੜ੍ਹੀ ਹੋਈ ਆ ਬਾਹਰੇ। ਓਏ ਦੇਖੀ, ਪੌੜੀਆਂ ਤੋਂ ਡਿੱਗ ਨਾ ਪਵੀਂ। ਲੋਕ ਤਾਂ ਪੌੜੀਆਂ ਤੋਂ ਥੱਲੇ ਹੌਲੀ ਉਤਰਦੇ ਆ, ਤੂੰ ਤੇਜ਼ ਉਤਰਨ ਜਾਂਦਾ। ਇੱਥੇ ਬਹਿੰਦੇ ਹਾਂ, ਕੁਛ ਖਾਂਦੇ ਹਾਂ। ਉਹ ਉੱਤੇ ਬਹਿਣ ਨੂੰ ਨਹੀਂ ਕਿਹਾ ਤੈਨੂੰ। ਚਲੋ ਕਿਚਨ ਦੇ ਵਿੱਚ ਚੱਲਦੇ ਹਾਂ, ਦੇਖਦੇ ਹਾਂ ਕੁਛ ਮਿਲਦਾ ਖਾਣ ਨੂੰ ਕਿ ਨਾ। ਕਿਚਨ ਤਾਂ ਆਪ ਬਿਲਕੀ ਜਾਂਦਾ ਹੈਗਾ, ਕਹਿੰਦਾ ਵਿਆਹ ਕਰਵਾ ਲੈ, ਫੇਰ ਹੀ ਕਹਿੰਦਾ ਸਮਾਨ ਰੱਖੇਂਗਾ ਇਹਦੇ ਵਿੱਚ। ਚਲੋ ਦੇਖਦੇ ਹਾਂ, ਬਾਹਰ ਚੱਲਦੇ ਹਾਂ ਯਾਰ, ਬਾਹਰੋਂ ਕੁਛ ਖਾ ਕੇ ਆਉਂਦੇ ਹਾਂ। ਚਲੋ ਯਾਰ। ਉਹ ਆਪਣੀ ਜੀ ਵੈਗਨ ਖੜ੍ਹੀ ਹੈ ਬਾਹਰੇ। ਓਏ ਹੋਏ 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 ਹੋਏ, ਆਪਣਾ R15, ਆਪਣੀ ਸਕਾਰਪੀਓ ਬਾਪੂ ਨੇ ਲਿਆ ਕੇ ਖੜ੍ਹਾਤੀ ਹੈ ਸਕਾਰਪੀਓ, ਹੱਥ ਨਹੀਂ ਲਾਉਣ ਦਿੰਦਾ ਮੈਨੂੰ। ਗਾਇਸ, ਦੂਰੋਂ ਦੇਖ ਸਕਦੇ ਹੋ, ਮੈਨੂੰ ਚਲਾਉਣ ਨਹੀਂ ਦੇਣਾ। ਆਪਣਾ ਖੇਤੀ ਕਰਨ ਨੂੰ ਲਿਆਦਾ 855 ਮੈਨੂੰ। ਦੇਖੋ ਗਾਇਸ, ਡੈਕ ਡੁੱਕ ਪੂਰਾ ਓਕੇ ਲਾਇਆ ਹੋਇਆ, ਮੋਡੀਫਿਕੇਸ਼ਨ 10 ਲੱਖ ਦੀ ਮੋਡੀਫਿਕੇਸ਼ਨ ਆ ਇਹਦੀ, ਆਹ ਟਰੈਕਟਰ ਦੀ। ਥੋੜ੍ਹਾ weight ਜ਼ਿਆਦਾ ਆ, weight ਜ਼ਿਆਦਾ ਕਰਤਾ। ਦੇਖੋ ਗਾਇਸ, ਇਹ ਖੇਤੀ ਨੂੰ ਥੋੜ੍ਹਾ ਜਿਹਾ ਘੱਟ ਹੀ ਕੰਮ ਕਰਦਾ ਇਹ। ਇਹ ਤਾਂ ਸ਼ੌਂਕ ਨੂੰ ਰੱਖਿਆ ਹੋਇਆ ਹੈਗਾ ਝੋਟਾ, ਇਹਦਾ ਸ਼ੌਂਕ ਨੂੰ ਰੱਖਿਆ ਹੋਇਆ ਝੋਟਾ। ਚਲੋ ਇਹ 'ਤੇ ਗੇੜਾ ਗੂੜਾ ਦਿੰਦੇ ਹਾਂ ਅੱਜ, ਦੇਖਦੇ ਹਾਂ ਕਿੰਨਾ ਕੁ ਸ਼ਹਿਰ ਆਪਾਂ ਨੂੰ। ਓਏ ਹੋਏ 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 ਹੋਏ, ਦੇਖ ਪੂਰਾ ਸਾਹ ਸੂਹ ਲੈਣ ਵਾਲਾ ਪੂਰਾ ਬਾਪੂ ਨੇ ਲਵਾ ਛੱਡਿਆ ਗਾ। ਅਤੇ ਦੇਖਦੇ ਹਾਂ ਭਜਾ ਭਜੂ ਕੇ ਇਹਨੂੰ ਕਿੰਨਾ ਕੁ ਭੱਜਦਾ ਗਾ। ਵੈਸੇ ਟਾਇਰ ਚੌੜੇ ਆ, weight ਬਹੁਤ ਜ਼ਿਆਦਾ ਕੀਤਾ ਪਿਆ। ਲੁੱਕ ਚੇਂਜ ਦੇਖੋ ਤੁਸੀਂ ਟਰੈਕਟਰ ਦੀ, ਲਾਏ ਪਵਾ ਤੇ। ਓਏ ਹੋਏ ਹੋਏ ਹੋਏ, ਆਹ ਕੀ ਹੋ ਗਿਆ? ਓਏ ਹੋਏ, ਰੱਬ ਖੈਰ ਕਰੇ। ਓਏ ਓਏ ਹੋਏ ਹੋਏ, ਗੱਡੀ ਨੂੰ ਵਾਲੇ ਨੂੰ ਕੁਛ ਹੋਇਆ ਤਾਂ ਨਹੀਂ? ਚਲੋ ਸ਼ੁਕਰ ਆ ਬਚ ਗਿਆ। ਆਪਾਂ ਲਾਏ ਦੇਖਦੇ ਰਹਿ ਗਏ ਸੀ, ਹੋ ਗਿਆ ਸੀ ਗੱਡੀ ਦਾ ਕੰਮ। ਚਲੋ ਸਟੰਟ ਕਰਕੇ ਦੇਖਦੇ ਹਾਂ ਅੱਜ।
ਗੋਪੀ ਵਹਿੰਦਾ। ਓਏ ਹੋਏ ਹੋਏ ਹੋਏ, ਆਹ ਕੀ? ਓਏ ਓਏ, ਆਹ ਦੇਖੀ, ਟੁੱਟ ਤਾਂ ਨਹੀਂ ਗਿਆ ਕੁਛ? ਓਏ ਹੋਏ ਹੋਏ, ਦੇਖੀ ਦੇਖੀ ਦੇਖੀ, ਇੱਕ ਰੀਲ ਜਿਹੀ ਆਈ ਸੀ ਇੰਸਟਾ 'ਤੇ, ਉਹਦੇ ਵਾਲਾ ਹਾਲ ਨਾ ਹੋ ਜੇ। ਉਹ ਬਾਈ ਵੀ YouTube ਪਾਉਂਦਾ ਗਾ, ਇਹਦੇ ਨਾਲ ਦਾ ਹੀ ਟਰੈਕਟਰ ਹੁੰਦਾ। ਦੇਖੀ ਕਿਤੇ ਟੁੱਟ ਨਾ ਗਿਆ ਹੋਵੇ। ਸ਼ੁਕਰ ਆ ਉਹ ਬਚ ਗਿਆ ਓਏ। ਅੱਗ ਜਿਹੀ ਨਹੀਂ ਨਿਕਲੀ ਗਾਇਸ, ਤਾਂ ਕਰਕੇ ਸ਼ੁਕਰ ਆ ਬਚ ਗਿਆ, ਨਹੀਂ ਤਾਂ ਬਾਪੂ ਨੇ ਮੈਨੂੰ ਨਹੀਂ ਛੱਡਣਾ ਸੀ, ਕਿਉਂਕਿ ਇਹਨਾਂ ਦੇ ਕੰਮ ਬਹੁਤ ਔਖੇ ਆ, ਕਿਉਂਕਿ 10 ਲੱਖ ਦੀ ਮੋਡੀਫਿਕੇਸ਼ਨ ਆ। ਜੇ ਹੁਣ ਖੋਲ੍ਹਤਾ ਨਾ ਟਰੈਕਟਰ ਮੈਂ, ਤਾਂ ਮੈਨੂੰ ਬਾਪੂ ਖੋਲ੍ਹ ਦੇਣਾ ਨਾ, ਬਾਪੂ ਨੇ ਮੈਨੂੰ ਖੋਲ੍ਹ ਦੇਣਾ। ਚਲੋ ਯਾਰ, ਘਰੇ ਚੱਲਦੇ ਹਾਂ, ਇਹ ਤਾਂ ਲਾਉਂਦੇ ਹਾਂ। ਡਰਦਾ ਬਹੁਤ ਸੰਦ, ਮਤਲਬ ਮੈਂ ਡਰਦਾ ਗਾਇਸ ਸੰਦ ਚਲਾਉਂਦਾ, ਕਿਉਂਕਿ ਮੈਨੂੰ ਚਲਾਉਣਾ ਨਹੀਂ ਆਉਂਦਾ, ਤਾਂ ਕਰਕੇ। ਚਲੋ ਯਾਰ, ਘਰੇ ਚੱਲਦੇ ਹਾਂ, ਮੂਡ ਹੀ ਆਫ ਹੋ ਜਾਂਦਾ ਗਾ, ਕਿਉਂਕਿ ਡਰ ਵੀ ਬਹੁਤ ਲੱਗਦਾ ਗਾ। ਭੱਜਦਾ ਬਹੁਤ ਆ, ਦੇਖੋ ਚੈੱਕ ਹੀ ਕਰ ਸਕਦੇ ਹੋ, ਭੱਜਦਾ ਬਹੁਤ ਆ। ਸਕਾਰਪੀਓ ਚੱਕਦੇ ਆ ਯਾਰ ਆਪਣੀ, ਅੰਦਰ ਲਾ ਦਈਏ ਪਹਿਲਾਂ ਤੈਨੂੰ। ਅੰਦਰ ਤਾਂ ਕਰਕੇ ਲਾ ਦਈਏ ਨਾ, ਕਿਉਂਕਿ ਡਰ ਲੱਗਦਾ ਮੈਨੂੰ ਬਾਪੂ ਗਾਲਾਂ ਨਾ ਕੱਢੇ, ਤਾਂ ਕਰਕੇ, ਕਿਉਂਕਿ ਅੰਦਰ ਵਿਹਲੇ ਹੀ ਆਪਣਾ ਘਰ ਕਿਹੜਾ, ਛੜੇ ਮਲੰਗ ਬੰਦੇ ਆ ਜੀ, ਅੰਦਰ ਲਾ ਦਈਦਾ। ਬਾਪੂ ਨੇ ਸਕਾਰਪੀਓ ਲਿਆਂਦੀ ਹੈ, ਕਹਿੰਦਾ ਹੱਥ ਨਾ ਲਾਈਂ, ਚੋਰੀ ਛੁਪੇ ਲੈ ਚੱਲਦੇ ਹਾਂ, ਕੋਈ ਗੱਲ ਨਹੀਂ। ਚਲੋ ਦੇਖਦੇ ਹਾਂ, ਚੈੱਕ ਕਰੋ ਪਹਿਲਾਂ ਤਾਂ ਗੱਡੀ ਚੈੱਕ ਕਰੋ ਤੁਸੀਂ। ਇਹ ਬਾਪੂ ਦੀ ਪਸੰਦ ਆ, ਮੇਰੀ ਪਸੰਦ ਤਾਂ ਫੋਰਚੂਨਰ ਆ। ਓਏ ਹੋਏ ਹੋਏ, ਦੇਖ ਪਿਕਅਪ ਬਹੁਤ ਆ ਗੱਡੀ ਦਾ। ਓਏ ਦੇਖੀ, ਓਏ ਬਚ ਬਚ ਗਈ। ਚਲੋ ਸਟੰਟ ਸਟੁੰਟ ਕਰਾ ਕੇ ਦੇਖਦੇ ਹਾਂ ਇਹਦਾ ਵੀ, ਕਿਉਂਕਿ ਸਟੰਟ ਦਾ ਮੈਂ ਬਹੁਤ ਸ਼ੌਕੀਨ ਆ। ਦੇਖਦੇ ਹਾਂ ਕਾਮਯਾਬ ਹੁੰਦਾ ਕਿ ਨਾ। ਓਏ ਆਹ ਕੀ ਹੋ ਗਿਆ? ਮੈਂ ਕਿਹਾ ਲੈ ਵੀ ਫੁੱਟ ਗਈ ਗੱਡੀ ਸਾਰੀ। ਓਏ ਹੋਏ ਹੋਏ ਹੋਏ, ਮੈਂ ਕਿਹਾ ਹੋ ਗਿਆ ਕੰਮ। ਬਚ ਬਚ ਗਏ ਓਏ, ਬਚ ਗਏ। ਦੇਖੀ ਕਿਤੇ ਲਾਈਟਾਂ ਲੂਟਾਂ ਤਾਂ ਨਹੀਂ ਫੁੱਟ ਗਈਆਂ। ਬੱਚਤ ਰਹਿ ਗਈ, ਚਲੋ ਕੋਈ ਗੱਲ ਨਹੀਂ। ਆਹ ਤਾਂ ਮੈਨੂੰ ਜਮਾਂ KFC ਵਾਲਾ ਹੀ ਲੱਗੀ ਜਾਂਦਾ ਯਾਰ, ਬਰਨਾਲੇ ਜ਼ਿਲ੍ਹਾ ਆਊਟਲੈਟ ਆ। ਦੇਖਦੇ ਹਾਂ ਕੀ ਇਹਦੇ ਵਿੱਚ। ਮੈਨੂੰ ਤਾਂ ਲੱਗਦਾ ਕੋਈ ਫੋਟੋ ਸ਼ੂਟ ਵਾਲਾ ਕੰਮ ਆ। ਦੇਖਦੇ ਹਾਂ ਇੱਥੇ ਕੀ ਰੈਸਲਿੰਗ ਹੁੰਦੀ ਹੈ? ਮੈਨੂੰ ਤਾਂ ਲੱਗਦਾ ਕੁਸ਼ਤੀ ਵਾਲਾ ਕੰਮ ਆ।
ਦੇਖਦੇ ਹਾਂ ਇੱਥੇ ਵੈਦਰ ਚੈੱਕ ਕਰਦੇ ਹਾਂ, ਗੱਡੀ ਦੀ ਲੁੱਕ ਚੇਂਜ ਕਰ ਦੇਖਦੇ ਹਾਂ ਕਿੱਦਾਂ ਦੀ ਬਣਦੀ ਆ। ਸੋਹਣੀ ਲੱਗਦੀ ਆ ਨਾ। S11 ਆ ਆਪਣੇ ਕੋਲੇ, ਗੱਲ ਕਰ ਪੁਰਾਣਾ ਮਾਡਲ ਆ। ਮੈਂ ਕਿਹਾ ਵੀ ਸੀ ਟੌਪ ਮਾਡਲ ਲੈ ਆਈਏ ਬਾਪੂ, ਪਰ ਕਿੱਥੇ ਸੁਣਦਾ ਡੈਡੀ, ਕਹਿੰਦਾ ਤੈਨੂੰ ਕੀ ਪਤਾ ਗਾ, ਕਣਕ ਹਜੇ ਵੱਢਣ ਵਾਲੀ ਹੈ। ਆਹ ਕਟਾਈ ਮੋੜ ਕੇ ਖੜ੍ਹਾਤੀ, ਦੇਖੋ ਚੈੱਕ ਕਰੋ ਗੱਡੀ ਚੈੱਕ ਕਰੋ। ਇਹ ਨੰਬਰ ਇਹਦਾ ਲਵਾਉਣਾ ਹੈਗਾ ਆਪਾਂ VIP, ਉਹ ਹਜੇ ਆਪਾਂ ਲਵਾਇਆ ਨਹੀਂ। ਅਤੇ ਲੁੱਕ ਚੇਂਜ ਕਰੋ। ਮੈਂ ਤਾਂ ਬਲੈਕ ਕਲਰ ਕਹਿੰਦਾ ਹੁੰਦਾ ਬਾਪੂ ਨੂੰ ਵੀ ਬਲੈਕ ਲਿਆਇਆ ਕਰ ਜਿੰਨੀਆਂ ਵੀ ਲਿਆਈ ਜਾਂਦੀਆਂ ਤੇਥੋਂ ਗੱਡੀਆਂ। ਕਹਿੰਦਾ ਤੈਨੂੰ ਕੀ ਪਤਾ ਗਾ, ਮੇਰੇ ਚਪੇੜ ਛੰਡੀ ਇੱਕ। ਚਲੋ ਯਾਰ ਚੱਲਦੇ ਹਾਂ ਯਾਰ, ਨਿਕਲਦੇ ਹਾਂ ਇੱਥੋਂ। ਹੋਰ ਹੀ ਜੇ ਫੀਲਿੰਗ ਆਈ ਜਾਂਦੀ ਹੈ, ਕੀ ਹੋਈ ਜਾਂਦਾ ਇਹ। ਕੱਟ ਕੁੱਟ, ਓਏ ਹੋਏ ਪਲਟ ਗਈ ਦੇਖੀ। ਇੱਕ ਤਾਂ ਇਹਨਾਂ 'ਚ ਵਜਨ ਹੈ ਨਹੀਂ ਇੰਨਾ। ਡਰਦਾ ਡਰਦਾ ਮੈਂ ਲੈ ਕੇ ਆਇਆ ਗਾ ਗੱਡੀ ਨੂੰ, ਕਿਉਂਕਿ ਡੈਡੀ ਹੈ ਨਹੀਂ ਘਰੇ। ਓਏ ਹੋਏ ਦੇਖੀ। ਚਲੋ ਯਾਰ ਗੱਡੀ ਨੂੰ ਘਰੇ ਜਾ ਕੇ ਲਾਉਣੇ ਆ, ਦੇਖਦੇ ਆ। ਓਏ ਓਏ ਆ ਕੀ ਓ ਤੁਹਾਡੀ, ਓਏ ਆ ਕੀ ਹੋ ਗਿਆ ਓਏ ਓਏ ਆ ਲੈ ਹੋ ਗਿਆ ਕੰਮ, ਮੈਨੂੰ ਲੱਗਦਾ ਟੁੱਟ ਗਈ ਮੈਨੂੰ ਲੱਗਦਾ ਟਾਕੀ। ਓਏ ਉਹ ਤੁਹਾਡੀ ਸਕਰੈਚ ਪੈ ਗਏ ਓਏ। ਆਹ ਦੇਖੋ ਗਾਇਸ, ਆਪਣੇ ਆਪ ਖੁੱਲ੍ਹ ਜਾਂਦੀ ਆ ਟਾਕੀ, ਟਾਕੀ ਫੁੱਟ ਗਈ ਓਏ। ਮੈਨੂੰ ਬਾਪੂ ਨੇ ਨਹੀਂ ਛੱਡਣਾ। ਓਏ ਹੋਏ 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 ਹੋਏ, ਆਹ ਕੀ ਹੋ ਗਿਆ ਓਏ। ਉਹ ਮੈਂ ਤਾਂ ਘਰੇ ਖੜ੍ਹਾਉਣ ਜਾ ਰਿਹਾ ਸੀ। ਚਲੋ ਯਾਰ ਛੇਤੀ ਛੇਤੀ। ਓਏ ਆਹ ਦੇਖੋ ਯਾਰ, ਆਹ ਦੇਖੋ ਦੇਖੋ ਆਪਣੇ ਆਪ ਟਾਕੀ ਖੁੱਲ੍ਹ ਜਾਂਦੀ ਆ। ਹੁਣ ਕੀ ਕਰੀਏ, ਮੈਨੂੰ ਨਹੀਂ ਛੱਡਣਾ। ਆਹ ਦੇਖੋ ਆਪਣੇ ਆਪ ਖੁੱਲ੍ਹ ਜਾਂਦੀ ਆ ਗੱਡੀ। ਪਲਟੀ ਤਾਂ ਪਲਟੀ ਕਿਵੇਂ? ਉਹ ਇੱਕ ਗੱਡੀ ਦੇ ਵਿੱਚ ਵੱਜੀ ਯਾਰ। ਓਏ ਹੋਏ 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 ਹੋਏ, ਹੁਣ ਕੀ ਕਰੀਏ? ਚੱਲ ਘਰੇ ਲਾ ਦਿੰਦੇ ਹਾਂ ਚੁੱਪ ਕਰਕੇ ਗੱਡੀ ਨੂੰ, ਕਹਿ ਦਾਂਗੇ ਮੈਂ ਤਾਂ ਅੱਜ ਉੱਠਿਆ ਹੀ ਨਹੀਂ, ਮੈਂ ਤਾਂ ਗਿਆ ਹੀ ਨਹੀਂ ਅੱਜ ਕਿਤੇ। ਆਹ ਘਰ ਵੀ ਨੇੜੇ ਹੀ ਹੈ, ਚੱਲ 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 ਵੀ ਆਪਾਂ ਘਰੇ ਹੀ ਲਾ ਦਿੰਦੇ ਹਾਂ, ਜਿੱਥੇ ਖੜ੍ਹੀ ਸੀ ਉਵੇਂ ਹੀ ਉੱਥੇ ਹੀ ਖੜ੍ਹਾ ਦਿੰਦੇ ਹਾਂ। ਆਪਾਂ ਐਂ ਕਹਿੰਦੇ ਹੀ ਨਹੀਂ ਵੀ ਆਪਾਂ ਮੈਂ ਲੈ ਕੇ ਗਿਆ ਸੀ ਕਿੱਥੇ ਕਿ ਨਾ, ਕਿਉਂਕਿ ਬਾਪੂ ਤਾਂ ਹੈ ਨਹੀਂ ਨਾ ਘਰੇ, ਤਾਂ ਕਰਕੇ ਉੱਥੇ ਉਵੇਂ ਹੀ ਲਾ ਤੀ ਗਾਇਸ। ਅਤੇ ਚੱਲਦੇ ਹਾਂ ਆਪਾਂ ਟਰੈਕਟਰ ਵੀ ਬਾਹਰੇ ਕੱਢ ਕੇ ਲਾ ਦਈਏ। ਆਹ ਦੇਖੋ ਉਵੇਂ ਹੀ ਖੜ੍ਹਾ ਤੀ ਨਾ। ਟਾਕੀ ਦਾ ਕੀ ਕਰੀਏ?
ਕੋਈ ਰਿਪੇਅਰ ਵਾਲਾ ਵੀ ਹੈ ਨਹੀਂ। ਟਰੈਕਟਰ ਵੀ ਬਾਹਰ ਕੱਢ ਕੇ ਖੜ੍ਹਾਉਂਦੇ ਹਾਂ, ਵੀ ਉੱਥੇ ਹੀ ਖੜ੍ਹਾ ਦਿੰਦੇ ਹਾਂ ਜਿੱਥੇ ਡੈਡੀ ਖੜ੍ਹਾ ਕੇ ਗਿਆ ਸੀ। ਤਾਂ ਕਰਕੇ ਵੀ ਕਹਿ ਦਾਂਗੇ ਵੀ ਅਜੇ ਤਾਂ ਮੁੰਡਾ ਉੱਠਿਆ ਹੀ ਨਹੀਂ, ਗਿਆ ਹੀ ਨਹੀਂ ਹੋਣਾ ਕਿੱਥੇ। ਚੁੱਪ ਕਰਕੇ ਉੱਦਾਂ ਹੀ ਪੈ ਪੂ ਜਾਂਦੇ ਆਪਾਂ। ਚਲੋ ਟਰੈਕਟਰ ਵੀ ਉੱਥੇ ਹੀ ਲਾਉਂਦੇ ਹਾਂ। ਓਏ ਹੋਏ, ਅੱਜ ਕੀ ਹੋ ਗਿਆ ਓਏ ਮੇਰੇ ਨਾਲ? ਡੈਡੀ ਦੀ ਇੰਨੀ ਸ਼ੌਂਕ ਦੇ ਨਾਲ ਗੱਡੀ ਲਿਆਂਦੀ ਹੋਈ, ਮੈਂ ਤਾਂ ਸ਼ੌਂਕ ਨੂੰ ਗੇੜਾ ਦੇਣ ਗਿਆ ਹੋਇਆ ਸੀ। ਉਵੇਂ ਟਰੈਕਟਰ ਨੂੰ ਲਾ ਦਿੰਦੇ ਆਪਾਂ। ਇੱਥੇ ਜੀ ਖੜ੍ਹਾ ਸੀ ਨਾ, ਇੱਥੇ ਇਹ ਇੱਦਾਂ ਜੀ ਖੜ੍ਹਾ ਸੀ, ਹਾਂ ਇੱਦਾਂ ਦੇ ਉਵੇਂ ਟਰੈਕਟਰ ਨੂੰ ਲਾ ਦਈਏ। ਕੀ ਕਰੀਏ ਹੁਣ ਗਾਇਸ, ਕਮੈਂਟ ਦੇ ਵਿੱਚ ਜ਼ਰੂਰ ਦੱਸੋ ਕਿ ਕੋਈ ਰਿਪੇਅਰ ਵਾਲਾ ਕਿੱਥੇ ਜੇ ਆ। ਚੱਲ ਵੀ ਭੱਜ ਲੈ, ਭੱਜ ਲੈ, ਭੱਜ ਲੈ ਵੀ, ਚੱਲ ਚੱਲ ਚੱਲ। ਮੁੱਕਿਆਂ ਦੀ ਪਈ ਆ ਤੈਨੂੰ ਇੱਥੇ, ਡੈਡੀ ਮੁੱਕੇ ਮਾਰੂਗਾ। ਪੈ ਜਾ ਜਾ ਕੇ ਰੂਮ ਦੇ ਵਿੱਚ, ਚੱਲ ਚੱਲ ਚੱਲ, ਏਸੀ ਛੱਡ ਲੈ, ਪੈ ਜਾ, ਚੁੱਪ ਕਰਕੇ ਪੈ ਜਾ।